ਅਕਾਲ ਜੀ, ਮੈਂ ਰਾਜ ਖੁਰਮੀ, Punjab Mail Punjab News channel ਤੋਂ ਅੱਜ ਤੁਹਾਨੂੰ ਧਾਰਮਿਕ ਸਥਾਨ ਪਿੰਡ ਆਲੋਆਰਖ ਵਿਖੇ ਲੈ ਕੇ ਆਏ ਹਾਂ। ਇਹ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਹਨ। ਇਸ ਗੁਰਦੁਆਰੇ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀਆਂ ਅਸਥੀਆਂ ਸ਼ੋਭਿਤ ਹਨ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੀਰਤਨ ਫਤਿਹਗੜ੍ਹ ਸਾਹਿਬ ਤੋਂ ਪਹੁੰਚ ਰਿਹਾ ਹੈ। ਕੱਲ੍ਹ ਨੂੰ ਇਸ ਸਥਾਨ ਤੇ ਨਗਰ ਕੀਰਤਨ ਪਹੁੰਚੂਗਾ ਸ਼ਾਮ ਨੂੰ 8:30 ਵਜੇ, ਜਿਸ ਦੇ ਸ਼ੋਭਿਤ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਵਾਨੀਗੜ੍ਹ ਦੇ ਇੱਥੋਂ ਦੇ ਨੇੜਲੇ ਪਿੰਡ, ਪਿੰਡ ਆਲੋਆਰਖ ਵਿਖੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਯਾਦ ਨੂੰ ਸਮਰਪਿਤ ਲੰਗਰ ਲਗਾਇਆ ਗਿਆ ਹੈ। ਇਸ ਸਥਾਨ ਤੇ ਪਿੰਡ ਵਾਸੀਆਂ ਵੱਲੋਂ ਲੰਗਰ ਲਗਾਇਆ ਜਾਂਦਾ ਹੈ ਤੇ 3 ਦਿਨਾਂ ਤੋਂ ਅਖੰਡ ਪਾਠ ਆਰੰਭ ਕੀਤਾ ਗਿਆ ਸੀ ਤੇ ਅੱਜ ਭੋਗ ਪਾਏ ਗਏ ਹਨ। ਇਸ ਸਥਾਨ ਤੇ ਵੱਖ-ਵੱਖ ਰਾਜਨੀਤੀ ਆਗੂਆਂ ਨੇ ਪਹੁੰਚ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਇਸ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।
ਆਪਣਾ ਪੂਰਾ ਵੰਸ਼ ਹੀ ਜਿਹੜਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪ੍ਰਣਾਮ ਕਰਨ ਲਈ ਉਹਨਾਂ ਦੀ ਕੁਰਬਾਨੀ ਦੀ ਯਾਦ ਦੇ ਵਿੱਚ ਧੰਨ ਧੰਨ ਇਸ ਸਥਾਨ ਦਾ ਵਿਸ਼ੇਸ਼ ਤੇ ਵਿਲੱਖਣ ਇਤਿਹਾਸ ਹੈ।
ਦੇ ਨਾਲ ਭੋਗ ਵਰਤਾਉਣ ਦੀ ਡਿਊਟੀ ਦਿੱਤੀ ਜਾਊਗੀ ਵੰਡ ਕੇ ਸਾਰਿਆਂ ਨੂੰ। ਸੋ ਰਾਤ ਇਹ ਵਿਚਾਰਾਂ ਹੋਈਆਂ ਸੀ ਕਿ ਭੋਗ ਨਾਲ ਲੰਗਰ ਦੀ ਪਰਿਵਾਰ ਨੇ
ਦਸਤਾਰਾਂ ਦਾ ਲੰਗਰ ਲਗਾਇਆ ਗਿਆ, ਇਸ ਬਾਰੇ ਕੀ
ਤੋਂ ਬਾਅਦ ਗੁਰੂ ਘਰ ਜਾਣ, ਗੁਰੂ ਘਰ ਤੋਂ ਆਪਣੀ ਤੇਲ ਦੀਆਂ ਪਰਚੀਆਂ ਲੈ ਕੇ ਫਿਰ ਆਪਣੀਆਂ ਗੱਡੀਆਂ ਲੈ ਆਉਣ, ਤਾਂ ਕਿ ਸਮੇਂ ਦੇ ਨਾਲ ਸੰਗਤ ਜਾ ਸਕੇ। ਸੋ ਜੇ ਟਰੱਕ ਯੂਨੀਅਨ ਤੇ ਟੈਕਸੀ ਯੂਨੀਅਨ ਦੇ ਨੁਮਾਇੰਦੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਮਿਲ ਲਓ, ਗੁਰੂ ਘਰ ਜਾ ਕੇ ਆਪਾਂ ਗੱਡੀਆਂ ਤੇਲ ਪਾਣੀ ਦੀ ਜੋ ਸੇਵਾ ਹੁੰਦੀ ਹੈ ਉਹ ਕਰਾਂਗੇ। ਗੁਰੂ ਘਰ ਜਾ ਕੇ ਪਰਚੀਆਂ ਕੱਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ 28, ਜਿਵੇਂ ਅੱਜ 28 ਦਸੰਬਰ ਹੈ, ਤਾਂ ਭੋਗ ਪਾਏ ਗਏ ਨੇ, ਤਾਂ ਕੱਲ੍ਹ ਨੂੰ 29 ਨੂੰ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਜਿਹੜੀ ਉੱਥੋਂ ਰਵਾਨਗੀ ਹੋਣੀ ਹੈ ਤੇ ਉਹ ਆਪਣੇ ਇਲਾਕੇ ਦੇ ਵਿੱਚ ਜਿਹੜਾ ਆਲੋਆਰਖ ਤੋਂ ਕਾਕੜੇ ਨੂੰ ਜਿਹੜਾ ਨਗਰ ਕੀਰਤਨ ਨੇ ਜਾਣਾ, ਸੋ ਉਹਦੇ ਸੰਬੰਧ ਦੇ ਵਿੱਚ ਉਹਨਾਂ ਬੱਚਿਆਂ ਦੀ ਸੋਚ ਸੀਗੀ ਕਿ ਜਿਹੜੇ NRI ਬੱਚੇ ਬਾਹਰਲੇ ਮੁਲਕਾਂ 'ਚ ਬੈਠੇ ਆ, ਕਿ ਅੱਜ ਦੇ ਦਿਨ ਤੇ ਕੱਲ੍ਹ ਦੇ ਦਿਨ ਦੇ ਲਈ ਜਿਹੜੇ ਬੱਚਿਆਂ ਨੂੰ ਦਸਤਾਰਾਂ ਜਿਹੜੀਆਂ, ਕੇਸਰੀ ਦਸਤਾਰਾਂ ਜਿਹੜੀਆਂ ਵੰਡੀਆਂ ਜਾਣ, ਤਾਂ ਜੋ ਜਿਹੜੇ ਆਪਣੇ ਜੋ ਮੈਸੇਜ, ਜੋ ਸੁਨੇਹਾ ਸਾਡੇ ਜਿਹੜੇ ਸਾਨੂੰ ਦੇ ਕੇ ਗਏ ਨੇ ਸਾਡੇ ਚਾਹੇ ਛੋਟੇ ਸਾਹਿਬਜ਼ਾਦੇ ਨੇ, ਚਾਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ, ਜਿਨ੍ਹਾਂ ਨੇ ਪੂਰਾ ਪਰਿਵਾਰ ਵਾਰ ਕੇ ਸੋ ਅੱਜ ਉਸ ਕੌਮ ਦੇ ਉੱਤੇ ਦੀ ਜਿਹੜਾ ਉਹਨਾਂ ਨੇ ਆਪਣਾ ਵੰਸ਼ ਵਾਰਿਆ, ਸੋ ਉਸ ਕੌਮ ਦੇ ਲਈ ਜਿਹੜਾ ਇੱਕ ਮੈਸੇਜ ਜਿਹੜਾ ਇਹਨਾਂ ਬੱਚਿਆਂ ਨੇ ਜਿਹੜਾ ਦਿੱਤਾ, ਤਾਂ ਜੋ ਖੜੇ ਹੋ ਕੇ ਅਸੀਂ ਆਪਣਾ ਜਿਹੜਾ ਇੱਕ ਨਤਮਸਤਕ ਹੋ ਸਕੀਏ, ਉਹਨਾਂ ਨੂੰ ਸਜਦਾ ਕਰ ਸਕੀਏ।
ਅੱਜ ਆਪਣੇ ਪਹੁੰਚੇ ਆਲੋਆਰਖ, ਕੀ ਕਹਿਣਾ ਚਾਹੋਗੇ?
ਮਾਸ ਕੋਰੇ ਪੰਛੀ ਗੁਰੂ ਗੋਬਿੰਦ ਸਿੰਘ
ਇੰਨੀ ਛੋਟੀ ਉਮਰ 'ਚ ਇਹ ਲਾਸਾਨੀ ਸ਼ਹਾਦਤਾਂ, ਜਿਹੜੀ ਕੁਰਬਾਨੀ ਸਦਕਾ ਅੱਜ ਸਾਡਾ ਪੰਥ, ਸਾਡੀ ਕੌਮ ਤੇ ਮੈਂ ਕਹਿੰਦਾ ਜੇ ਕਹੀਏ ਸਾਰੀ ਲੋਕਾਈ, ਜਿੰਨਾ ਇਹ ਜੇ ਸੰਸਾਰ ਬਚਿਆ ਜਾਂ ਇਹਦੇ 'ਚ ਇਨਸਾਨੀਅਤ ਬਚੀ ਹੈ, ਤਾਂ ਇਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਸਦਕਾ ਹੈ। ਤੁਸੀਂ ਦੇਖੋ, ਕਦੇ ਕੋਈ ਬਾਬਰ ਨੂੰ, ਔਰੰਗਜ਼ੇਬ ਨੂੰ, ਸੂਬਾ ਸਰਹੰਦ ਨੂੰ ਕੋਈ ਯਾਦ ਕਰਦਾ ਹੈ? ਉਹਨਾਂ ਦੀਆਂ ਕਿਤੇ ਜਿਹੜੇ ਕਦੋਂ ਉਹ ਮਰੇ, ਕਿੰਨਾ ਉਹ ਜਿਉਏ, ਕਿਹੜੀਆਂ ਉਹਨਾਂ ਦੀਆਂ ਕੀ ਕੀ ਪ੍ਰਾਪਤੀਆਂ ਕੀ ਸੀਆਂ, ਉਹਨਾਂ ਦੇ ਹਮੇਸ਼ਾ ਮਾੜੇ ਕਰਮਾਂ ਨੂੰ ਕਦੇ ਜੇ ਅੱਜ ਯਾਦ ਕੀਤਾ ਜਾਂਦਾ ਹੈ ਜਾਂ ਅੱਜ ਮੇਲੇ ਲੱਗਦੇ ਨੇ, ਅੱਜ ਕਿਤੇ ਨਾ ਕਿਤੇ ਜੇ ਲੰਗਰ ਪ੍ਰਸ਼ਾਦੇ ਇੰਨਾ ਬਹੁਤ ਵੱਡਾ ਇੱਕ ਜੇ ਕਿ ਨਗਰ ਕੀਰਤਨ ਸਜਦੇ ਨੇ ਤਾਂ ਉਹਨਾਂ ਲਈ ਸਜਦੇ ਨੇ ਜਿਨ੍ਹਾਂ ਨੇ ਸੰਸਾਰ ਦੇ ਵਿੱਚ ਜਿਹੜਾ ਹਮੇਸ਼ਾ ਇਸ ਸੰਸਾਰ ਨੂੰ ਬਚਾਉਣ ਲਈ ਕੁਰਬਾਨੀਆਂ ਦਿੱਤੀਆਂ, ਹਮੇਸ਼ਾ ਧਰਮ ਨੂੰ ਬਚਾਉਣ ਲਈ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ, ਉਹਨਾਂ ਲੋਕਾਂ ਨੂੰ ਯਾਦ ਕੀਤਾ ਜਾਂਦਾ ਹੈ। ਤੇ ਅੱਜ ਉਹਨਾਂ ਦੇ ਅੱਜ ਇਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮੈਂ ਕਹਿੰਦਾ ਸਥਾਨ ਜਿਹੜਾ ਹੈ, ਜਿੱਥੇ ਉਹਨਾਂ ਦੀਆਂ ਅਸਥੀਆਂ ਵਿਰਾਜਮਾਨ ਆਲੋਆਰਖ ਸਾਹਿਬ, ਤੇ ਮੈਂ ਕਹਿੰਦਾ ਇਹ ਸਥਾਨ ਦਾ ਤੇ ਦੀਵਾਨ ਟੋਡਰਮੱਲ ਜੀ ਦਾ, ਜਿਨ੍ਹਾਂ ਨੇ ਦੁਨੀਆ ਦੀ ਬੇਸ਼ਕੀਮਤੀ ਜਿਹੜੀ ਸਭ ਤੋਂ ਮਹਿੰਗੀ ਜਗ੍ਹਾ ਖਰੀਦੀ, 78,000 ਮੋਹਰਾਂ ਸਿੱਧੀਆਂ ਖੜੀਆਂ ਕਰਕੇ, ਬਹੁਤ ਧਨਾਢ ਹੋਣਗੇ ਉਦੋਂ, ਪਰ ਜਿਹੜਾ ਦੀਵਾਨ ਟੋਡਰਮੱਲ ਜੀ ਨੇ ਜੋ ਕੀਤਾ, ਉਹ ਵੀ ਜਿਹੜਾ ਹੈ ਬਾ ਕਮਾਲ ਬਾਖੂਬ ਜਿਹੜਾ ਉਹ ਹੈ ਤੇ ਉਹ ਸਦਾ ਹੀ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਤੇ ਉਹਨਾਂ ਦੀ ਜਿਹੜੀ ਇਸ ਦੇਣ ਨੂੰ ਤੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਸਦਾ ਹੀ ਯਾਦ ਰੱਖਿਆ ਜਾਊਗਾ। ਤੇ ਸਾਡੀ ਕੌਮ ਜਿਹੜੀ ਹੈ ਉਹ ਚੜ੍ਹਦੀ ਕਲਾ ਵਾਲੀ ਕੌਮ ਹੈ, ਜਿਹੜੀ ਹਮੇਸ਼ਾ ਚੜ੍ਹਦੀ ਕਲਾ 'ਚ ਗੱਲ ਕਰਦੀ ਹੈ, ਚਾਹੇ ਉਹ ਸੁੱਖ ਹੈ, ਚਾਹੇ ਉਹ ਦੁੱਖ ਹੈ। ਦੁੱਖ 'ਚ ਮਾਤਮ ਤਾਂ ਮਨਾਉਣਾ ਸਿੱਖੇ ਨਹੀਂ ਤੇ ਚੜ੍ਹਦੀ ਕਲਾ ਵਾਲੀ ਕੌਮ ਹੈ। ਤੇ ਇਸ ਕਰਕੇ ਤੁਸੀਂ ਦੇਖੋ ਕਿੰਨੇ ਲਹਿਰਾਂ ਬਹਿਰਾਂ, ਹਾਲਾਂਕਿ ਇਹ ਸ਼ਹੀਦੀ ਦਿਹਾੜੇ ਨੇ, ਪਰ ਨਾਲ ਇਹ ਵੀ ਹੈ ਕਿ ਇਹਨਾਂ ਸ਼ਹੀਦੀ ਦਿਹਾੜਾਂ ਦੇ ਵਿੱਚ ਵੀ ਚੜ੍ਹਦੀ ਕਲਾ ਵਾਲੇ ਜਿਹੜੀ ਇਹ ਸੰਗਤ ਹੈ, ਨੌਜਵਾਨ ਸਾਥੀ ਸਾਰੇ ਇਸ ਇਲਾਕੇ ਦੇ ਜਿਹੜੇ ਕੰਮ ਮਿਹਨਤ ਕਰ ਰਹੇ ਨੇ ਸਾਰੇ, ਇਸ ਕੱਲ੍ਹ ਨੂੰ ਨਗਰ ਕੀਰਤਨ ਆਉਣਾ ਹੈ, ਉਹਦੇ ਲਈ ਵੀ ਬੜਾ ਵੱਡਾ ਉਪਰਾਲਾ। ਤੇ ਮੈਂ ਸਾਰੀ ਸੰਗਤ ਨੂੰ ਕਹੂੰਗਾ ਕਿ ਆਲੋਆਰਖ ਸਾਹਿਬ ਜ਼ਰੂਰ ਆ ਕੇ ਜਾਣ, ਮੱਥਾ ਟੇਕ ਕੇ ਜਾਣ, ਨਤਮਸਤਕ ਹੋ ਕੇ ਜਾਣ, ਬਹੁਤ ਵੱਡਾ ਸਥਾਨ ਹੈ।
ਮੋਹਰਾਂ ਜੋੜਨੀਆਂ ਸ਼ੁਰੂ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿੱਤ ਸਿੰਘ, ਪ੍ਰਧਾਨ ਗੁਰਦੁਆਰਾ ਮੰਜੀ ਸਾਹਿਬ, ਪਿੰਡ ਆਲੋਅਰਖ।
ਅੱਜ ਮਤਲਬ ਕਿ ਲੰਗਰ ਲਗਾਏ ਗਏ ਨੇ, ਕਿਸ ਤਰ੍ਹਾਂ ਵੀ ਕਹਿ ਕੀ ਕਹੋਗੇ ਇਸ ਬਾਰੇ?
ਅੱਜ ਜਿਹੜਾ ਦਿਹਾੜਾ, ਇਹ ਜਗਤ ਮਾਂ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਦਾ ਦਿਹਾੜਾ ਹੈ। ਇਹ ਜਿਵੇਂ ਥਾਂ ਥਾਂ ਤੇ ਲੰਗਰ ਲਾਏ ਗਏ ਨੇ, ਫਤਿਹਗੜ੍ਹ ਸਾਹਿਬ ਵਿਖੇ ਵਿਸ਼ੇਸ਼ ਪ੍ਰੋਗਰਾਮ ਚੱਲ ਰਿਹਾ ਹੈ, ਉੱਥੇ ਸਮਾਗਮ ਚੱਲ ਰਹੇ ਨੇ ਤੇ ਅੱਜ ਨਗਰ ਕੀਰਤਨ ਵੀ ਆ ਫਤਿਹਗੜ੍ਹ ਸਾਹਿਬ ਵਿਖੇ। ਐਸੇ ਤਰ੍ਹਾਂ ਹੀ ਇੱਥੇ ਵੀ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਕਿਉਂਕਿ ਇੱਥੇ ਖਾਸ ਕਰਕੇ ਜਿਹੜਾ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਦਰਬਾਰ ਸਾਹਿਬ ਆ, ਇਹ ਸਾਹਿਬਜ਼ਾਦਿਆਂ ਦੇ ਨਾਲ ਤੇ ਮਾਤਾ ਸਾਹਿਬ ਦੀ ਕੁਰਬਾਨੀ ਦੇ ਨਾਲ ਜੁੜਿਆ ਹੋਇਆ ਹੈ। ਇਹ ਦੀਵਾਨ ਟੋਡਰਮੱਲ ਦੀ ਇੱਥੇ ਜ਼ਮੀਨ ਸੀ। ਇਹ ਭਾਈ ਜੋਧ ਸਿੰਘ ਜਿਹੜਾ ਅਸਤ ਲੈ ਕਰਕੇ ਫਤਿਹਗੜ੍ਹ ਸਾਹਿਬ ਤੋਂ ਆਇਆ ਸੀ, ਉਹ ਪਿੰਡ ਆਲੋਅਰਖ ਦਾ ਸੀ। ਉਹ ਇਸੇ ਸਥਾਨ ਤੇ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲੋਅਰਖ ਅੱਜ ਵੀ ਕੰਚ ਦੇ ਵਰਤਮਾਨ ਦੇ ਵਿੱਚ ਥੜਾ ਸਾਹਿਬ ਦੇ ਥੱਲੇ ਇਹ ਅਸਤ ਪਏ ਨੇ ਸਾਹਿਬਜ਼ਾਦਿਆਂ ਦੇ ਕੁਰਬਾਨੀ ਭਰੇ।
ਵਾਹਿਗੁਰੂ ਜੀ ਕਾ ਖਾਲਸਾ,
ਇਸ ਕਰਕੇ ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕਰਕੇ ਨਤਮਸਤਕ ਹੁੰਦੀਆਂ ਨੇ। ਫਤਿਹਗੜ੍ਹ ਸਾਹਿਬ ਤੋਂ ਜਿਹੜੀਆਂ ਸੰਗਤਾਂ ਤਕਰੀਬਨ ਇੱਧਰੋਂ ਜੁੜਦੀਆਂ ਨੇ ਜਾਂ ਇੱਧਰੋਂ ਜਾਂਦੀਆਂ ਨੇ, ਇੱਥੇ ਮੱਥਾ ਟੇਕ ਕਰਕੇ ਫੇਰ ਜਾਂਦੀਆਂ ਨੇ। ਤੇ ਅੱਜ ਲੰਗਰ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੋਂ, ਗੁਰਦੁਆਰਾ ਜੋਤੀ ਸਰੂਪ ਤੋਂ ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੱਲ੍ਹ ਨੂੰ ਇੱਥੇ ਆਉਣਾ ਹੈ, ਉਹਦੀਆਂ ਤਿਆਰੀਆਂ ਹੋ ਰਹੀਆਂ ਨੇ। ਤੇ ਇੱਧਰੋਂ ਵੀ ਬਹੁਤ ਸਾਰੀਆਂ ਸੰਗਤਾਂ ਉਸ ਨਗਰ ਕੀਰਤਨ ਦੇ ਵਿੱਚ ਜੁੜਨਗੀਆਂ। ਤੇ ਸਵੇਰੇ ਕੱਲ੍ਹ ਨੂੰ 7 ਵਜੇ ਤਕਰੀਬਨ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਉੱਥੋਂ ਇਹ ਨਗਰ ਕੀਰਤਨ ਨੇ ਤਿਆਰ ਰਵਾਨਾ ਹੋ ਜਾਣਾ ਹੈ। ਸ਼੍ਰੋਮਣੀ ਕਮੇਟੀ ਦੇ ਜਿਸ ਦੇ ਵਿੱਚ ਨਾਲ ਸਹਿਯੋਗ ਹੋਵੇਗਾ ਅਤੇ ਹੋਰ ਸੰਤ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਮੋਹਾਲੀ ਵਾਲੇ, ਉਹਨਾਂ ਨੇ ਉਹ ਅਗਵਾਈ ਕਰਦੇ ਨੇ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਛਤਰ ਛਾਇਆ ਦੇ ਵਿੱਚ ਬੜੀ ਸ਼ਾਨ ਸ਼ੌਕਤ ਦੇ ਨਾਲ ਇਹ ਨਗਰ ਕੀਰਤਨ ਆਉਂਦਾ ਏ ਤੇ ਬਹੁਤ ਸਾਰੀਆਂ ਹਜ਼ਾਰਾਂ ਸੰਗਤਾਂ ਥਾਂ ਥਾਂ ਤੇ ਖੜੀਆਂ ਹੁੰਦੀਆਂ ਨੇ ਤੇ ਨਮਸਕਾਰ ਕਰਦੀਆਂ ਨੇ ਸਾਹਿਬਜ਼ਾਦਿਆਂ ਨੂੰ ਤੇ ਉਹਨਾਂ ਦੀ ਯਾਦ ਦੇ ਵਿੱਚ ਅਨੇਕਾਂ ਭੇਟਾਵਾਂ ਹਾਜ਼ਰ ਕਰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੇਵਾਦਾਰਾਂ ਨੂੰ ਬੇਨਤੀ ਹੈ ਭਾਈ, ਮਾਈਆਂ ਘਰੇ ਆ ਕੇ ਬਾਰੀ ਸੁਦੇ ਉਹਨਾਂ ਨੂੰ ਠਾ ਕੇ ਛਕਾਓ, ਜਿੰਨੀ ਕੁ ਜ਼ਰੂਰਤ ਹੈ ਉਨੀ ਕੁ ਪੰਡਾਲ ਦੇ ਵਿੱਚ ਬੈਠ ਜਾਣਗੇ। ਆਏ ਸਾਰੀ ਸੰਗਤ ਨੂੰ ਫਿਰ ਮੁਸ਼ਕਲ ਹੋ ਜਾਊਗਾ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ, ਸੇਵਾਦਾਰਾਂ ਨੂੰ ਬੇਨਤੀ ਹੈ ਭਾਈ, ਇਸ ਸਾਈਡ ਆ ਕੇ ਮਾਈਆਂ ਨੂੰ ਜਿੰਨੀ ਕੁ ਜਗ੍ਹਾ ਇੱਧਰ ਖਾਲੀ ਹੋਊਗੀ ਉਨੇ ਕੁ ਮਾਈਆਂ ਨੂੰ ਉਠਾ ਕੇ ਦੁਬਾਰਾ ਫੇਰ ਉਸ ਜਗ੍ਹਾ ਤੇ ਬਿਠਾਇਆ ਜਾਵੇ।
ਸੋ ਇਹ ਪਿੰਡ ਆਲੋਅਰਖ ਜਿਹੜਾ ਅੱਜ ਦੁਨੀਆ ਦੇ ਵਿੱਚ ਕਈ ਵਾਰ ਪਹਿਲਾਂ ਪਤਾ ਨਹੀਂ ਸੀ। ਦੀਵਾਨ ਟੋਡਰਮੱਲ ਜਿਸ ਤਰ੍ਹਾਂ ਕਿ ਕਹਿੰਦੇ ਨੇ ਚਾਰ ਹੋਏ ਨੇ, ਪਰ ਜਿਨ੍ਹਾਂ
ਮਾਈਆਂ ਨੂੰ ਬੇਨਤੀ, ਹੱਥ ਬੰਨ੍ਹ ਕੇ ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਭਾਈ, ਮਾਈਓ ਇੱਕ ਵਾਰ ਬੈਠ ਜਾਓ।
ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਉਪਰੰਤ ਸੰਸਕਾਰ ਦੀ ਸੇਵਾ ਲਈ ਆ, ਰੋੜਾ ਖੜੀਆਂ ਕਰਕੇ ਸੇਵਾ ਲਈ ਆ, ਉਹ ਦੀਵਾਨ ਟੋਡਰਮੱਲ ਕਾਕੜੇ ਦਾ ਸੀ, ਉਹਦੀ ਇਹ ਜ਼ਮੀਨ ਸੀ ਪਿੰਡ
ਜਿੰਨੀ ਕੁ ਜਗ੍ਹਾ ਇੱਧਰ ਬਣੂਗੀ ਉਨੀ ਕੁ ਜਗ੍ਹਾ ਤੇ ਬਿਠਾ ਕੇ ਲੰਗਰ ਛਕਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੀ ਰਾਤ ਸਰੀਰ ਬਾਹਰ ਰਹਿਣ, ਲੋਕਾਂ ਨੂੰ ਪਤਾ ਲੱਗਦਾ ਹੈ ਇਹਨੂੰ ਜੰਗਲੀ ਜਾਨਵਰ
ਆਲੋਅਰਖ। ਸਾਹਮਣੇ ਅਸੀਂ ਦੇਖਦੇ ਹਾਂ ਕਿ ਸ਼ਹੀਦੀ ਗੇਟ ਬਣਿਆ ਹੋਇਆ ਹੈ, ਇੱਥੋਂ ਅੱਧਾ ਕਿਲੋਮੀਟਰ ਤੇ ਇਹ ਅਸਥਾਨ ਆ, ਜਿੱਥੇ ਬਹੁਤ ਸਾਰੀਆਂ ਸੰਗਤਾਂ ਆ ਕਰਕੇ ਨਤਮਸਤਕ ਹੁੰਦੀਆਂ ਨੇ।
ਮਾਨ ਪੂਰੇ ਪੰਛੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਮਾਣ।
ਕਿਉਂਕਿ ਸਮਾਂ ਬਹੁਤ।
ਇਹ ਨਗਰ ਕੀਰਤਨ ਕਿੰਨੇ ਦਿਨਾਂ ਤੋਂ ਆ, ਕਿੰਨੇ ਚਿਰਾਂ ਤੋਂ ਆ ਰਿਹਾ ਜੀ ਉਰੇ?
ਮਾਤਾ ਜੀ ਸ਼ਹੀਦ ਹੋਏ ਸਾਹਿਬਜ਼ਾਦੇ ਤੇ ਜ਼ਮੀਨ ਵੱਖ
ਇਹ ਨਗਰ ਕੀਰਤਨ ਜਦੋਂ ਸਾਹਿਬਜ਼ਾਦਿਆਂ ਦਾ 300 ਸਾਲਾ ਸ਼ਹੀਦੀ ਦਿਵਸ 2004 ਦੇ ਵਿੱਚ ਮਨਾਇਆ ਗਿਆ ਸੀ, ਬਹੁਤ ਸੰਗਤਾਂ ਸੀ ਉਸ ਸਮੇਂ। ਸੋ ਉਸ ਤੋਂ ਉਦੋਂ ਪਹਿਲਾ ਨਗਰ ਕੀਰਤਨ ਆਇਆ ਸੀ। ਇਹ ਐਤਕੀ 20ਵਾਂ ਨਗਰ ਕੀਰਤਨ ਕੱਲ੍ਹ ਨੂੰ ਸਵੇਰੇ ਰਵਾਨਾ ਹੋਣਾ ਤੇ ਇੱਥੇ ਤਕਰੀਬਨ 60-65 ਦਾ ਕਿਲੋਮੀਟਰ ਦੀ ਬਾਟ ਹੈ ਤੇ ਇਹ ਤਕਰੀਬਨ 16-17 ਘੰਟੇ ਲੱਗ ਜਾਂਦੇ ਨੇ ਇੱਥੋਂ ਆਉਣ ਦੇ, ਕਿਉਂਕਿ ਸੰਗਤਾਂ ਥਾਂ ਥਾਂ ਤੇ ਇਹੋ ਜਿਹਾ ਕੋਈ ਸਥਾਨ ਨਹੀਂ, ਥਾਂ ਨਹੀਂ ਹੁੰਦਾ ਜਿੱਥੇ ਕੋਈ ਸੰਗਤ ਨਮਸਕਾਰ ਕਰਨ ਲਈ ਖੜ੍ਹੀ ਨਾ ਹੋਵੇ, ਜਿੱਥੇ ਪੰਜ ਪਿਆਰਿਆਂ ਦਾ ਸਤਿਕਾਰ ਨਾ ਹੋਵੇ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਾ ਹੋਵੇ। ਹਰ ਥਾਂ ਤੇ ਸਤਿਕਾਰ ਕਰਨ ਲਈ, ਨਮਸਕਾਰ ਕਰਨ ਲਈ ਸਾਰੇ ਥਾਂ ਤੇ ਸੰਗਤਾਂ ਖੜ੍ਹੀਆਂ ਹੋਈਆਂ, ਲੰਗਰ ਲਾ ਕੇ ਸੰਗਤਾਂ ਖੜ੍ਹਦੀਆਂ ਨੇ।
ਹਾਂਜੀ ਸਰ, ਆਪਣਾ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ ਆਲੋਅਰਖ।
ਅੱਜ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਡਾ ਨਗਰ ਬੜਾ ਇਤਿਹਾਸਕ ਨਗਰ ਹੈ। ਇੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਆਈਆਂ ਹੋਈਆਂ ਨੇ। ਦੀਵਾਨ ਟੋਡਰਮੱਲ ਜੀ, ਜੋ ਕਿ ਸਰਹੰਦ ਦੀ ਸਭ ਤੋਂ ਮਹਿੰਗੀ ਧਰਤੀ ਮੰਨੀ ਜਾਂਦੀ ਹੈ, ਉੱਥੇ ਮੋਹਰਾਂ ਖੜ੍ਹੀਆਂ ਕਰਕੇ ਉਸ ਅਸਥੀਆਂ ਨੂੰ ਉੱਥੇ ਸੰਸਕਾਰ ਕੀਤੇ ਸੀ, ਤਾਂ ਉਹ ਅਸਥੀਆਂ ਸਾਡੇ ਨਗਰ ਦੇ ਵਿੱਚ ਆਈਆਂ ਸੀ। ਸੋ ਉਹ ਇਤਿਹਾਸ ਦੇ ਨਾਲ ਸਾਡਾ ਨਗਰ ਤੇ ਸਾਡੇ ਜਿਹੜੇ ਬਾਹਰ ਗਏ ਹੋਏ ਬੱਚੇ ਨੇ, ਉਹ ਵੀ ਚੰਗੀ ਤਰ੍ਹਾਂ ਜਾਣੂ ਨੇ, ਜੁੜੇ ਹੋਏ ਨੇ। ਤਾਂ ਉਹਨਾਂ ਦਾ ਇਹ ਸੁਝਾਅ ਸੀ ਜਾਂ ਉਹਨਾਂ ਦਾ ਆਈਡੀਆ ਸੀ ਕਿ ਆਪਾਂ ਨੇ ਜਿਹੜੇ, ਕਿਉਂਕਿ ਬੱਚੇ ਵੀ ਦੇਖਦੇ ਨੇ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਕਿਤੇ ਉਸ ਤੋਂ ਇਤਿਹਾਸ ਵਿਸਰ ਨਾ ਜਾਵੇ, ਸਾਡੇ ਤੋਂ ਸਾਡਾ ਇਤਿਹਾਸ ਵਿਸਰ ਨਾ ਜਾਵੇ। ਤਾਂ ਉਸ ਨੂੰ ਯਾਦ ਕਰਾਉਣ ਦੇ ਲਈ, ਉਹਨਾਂ ਬੱਚਿਆਂ ਨੂੰ ਮੈਸੇਜ ਦੇਣ ਦੇ ਲਈ ਇਹ ਦਸਤਾਰਾਂ ਦਾ ਲੰਗਰ ਉਹਨਾਂ ਵੱਲੋਂ ਲਗਾਇਆ ਗਿਆ ਹੈ। ਅਸੀਂ ਤਾਂ ਇੱਕ ਸੇਵਾਦਾਰ ਸੀ, ਸੇਵਾ ਕਰਨ ਵਾਲੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਵੋਗੇ?
ਦੇਖੋ, ਨੌਜਵਾਨਾਂ ਨੂੰ ਵੱਡਾ ਸੁਨੇਹਾ ਹੈ ਜੀ, ਆਪਾਂ ਜਿਹੜਾ ਸਾਡਾ ਇਤਿਹਾਸ ਹੈ, ਸਾਨੂੰ ਕਿਤੋਂ ਬਾਹਰੋਂ ਸਿੱਖਣ ਦੀ ਕੁਛ ਵੀ ਲੋੜ ਨਹੀਂ ਹੈਗੀ। ਸਾਨੂੰ ਸਾਡੇ ਇਤਿਹਾਸ 'ਚ ਹੀ ਮਿਲਦਾ ਹੈ। ਭਾਈ ਬਿਧੀ ਚੰਦ ਨੇ ਕਿਸ ਤਰ੍ਹਾਂ ਇੱਕ ਹਾਥੀ ਦਾ ਸ਼ਿਕਾਰ ਕੀਤਾ, ਜਦੋਂ ਕਿ ਉਹ ਜੇ ਕੋਈ ਸੋਚੇ ਵੀ ਮੇਰੇ 'ਚ ਕੋਈ ਜਾਨ ਨਹੀਂ ਹੈਗੀ ਜਾਂ ਮੈਂ ਤਾਂ ਬਹੁਤ ਕਮਜ਼ੋਰ ਜਾਂ, ਤਾਂ ਭਾਈ ਬਿਧੀ ਚੰਦ ਤੋਂ ਹਾਥੀ ਨੂੰ ਪਿੱਛੇ ਮੋੜਤਾ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ 1.25 ਲੱਖ ਨਾਲ ਇੱਕ ਸਿੱਖ ਨੂੰ ਲੜਾਤਾ ਸੀ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਜਾਂ ਸਾਡੀ ਸਿੱਖ ਕੌਮ ਦੇ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ, ਉਹਨਾਂ ਨੇ ਸਾਡੀ ਕੌਮ ਨੂੰ ਜੋ ਸਿਖਾਇਆ ਹੈ, ਸੋ ਸਾਡੇ ਇਤਿਹਾਸ ਦੇ ਵਿੱਚ ਪਿਆ ਹੈ, ਸਾਨੂੰ ਕਿਤੋਂ ਬਾਹਰ ਲੱਭਣ ਦੀ ਲੋੜ ਨਹੀਂ ਹੈਗੀ।